ਅੱਖ ਦਾ ਲੇਜ਼ਰ ਦੇ ਨਾਲ ਆਪਰੇਸ਼ਨ 8 ਸੈਕਿੰਡ ਦੇ ਵਿੱਚ, ਇਹ ਵਾਕਈ ਸੰਭਵ ਹੈ?
ਬਿਲਕੁਲ ਜੀ, ਇਹ ਚੀਜ਼ ਤੁਸੀਂ ਸਹੀ ਸੁਣੀ ਹੈ ਤੇ ਬੜੀ ਸਟੀਕ ਸੁਣੀ ਹੈਗੀ ਹੈ।
Doing great. ठीक है, राइट में देखते रहना, I'll tell you when the laser will start. ठीक है बच्चे, the laser has started.
ਅੱਖਾਂ ਦੀ ਨਿਗਾਹ ਘੱਟ ਹੈ, ਨੰਬਰ ਵੱਧ ਹੈ, ਤਾਂ ਤੁਸੀਂ 8 ਸੈਕਿੰਡ ਦੇ ਵਿੱਚ ਆਪਣੀ ਨਿਗਾਹ ਠੀਕ ਕਰ ਸਕਦੇ ਹੋ। ਹੁਣ ਇਨੋਸੈਂਟ ਹਾਰਟਸ ਆਈ ਸੈਂਟਰ ਦੇ ਵਿੱਚ ਉਹ ਮਸ਼ੀਨ ਆ ਗਈ ਹੈ ਜਿਹੜੀ ਪੂਰੇ ਪੰਜਾਬ ਭਰ ਦੇ ਵਿੱਚ ਸਿਰਫ 5 ਮਸ਼ੀਨਾਂ ਨੇ, ਪੂਰੇ ਇੰਡੀਆ ਦੇ ਵਿੱਚ 18 ਮਸ਼ੀਨਾਂ ਨੇ। ਤੇ ਇਹ ਮਸ਼ੀਨ ਹੁਣ ਜਲੰਧਰ ਦੇ ਵਿੱਚ ਡਾਕਟਰ ਸੌਰਵ ਸੂਦ ਅਤੇ ਡਾਕਟਰ ਰੋਹਨ ਹੋਣਾ ਨੇ ਇਹ ਖਰੀਦ ਕੇ ਲਿਆਂਦੀ ਆ ਜਰਮਨੀ ਤੋਂ, ਤੇ 8 ਸੈਕਿੰਡ ਦੇ ਵਿੱਚ ਤੁਹਾਡੀ ਨਿਗਾਹ ਨੂੰ ਸਹੀ ਕਰ ਦਿੰਦੀ ਹੈ। ਇਹਦੇ ਨਾਲ ਕੋਈ ਵੀ ਤੁਹਾਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਇਹ ਮਸ਼ੀਨ ਦੀ ਕਲਾ ਇੰਨੀ ਕੁ ਜ਼ਿਆਦਾ ਹੈ ਕਿ ਰੋਬੋਟਿਕ ਤਰੀਕੇ ਦੇ ਨਾਲ ਇਸ ਮਸ਼ੀਨ ਦੇ ਨਾਲ ਅੱਖਾਂ ਦਾ ਜਿਹੜਾ ਵਾ ਲੇਜ਼ਰ ਟਰੀਟਮੈਂਟ ਕੀਤਾ ਜਾਂਦਾ। ਸਾਰੀ ਜਾਣਕਾਰੀ ਲੈਂਦੇ ਆ, ਮੇਰੇ ਨਾਲ ਡਾਕਟਰ ਸੂਦ ਅਤੇ ਡਾਕਟਰ ਰੋਹਨ ਨੇ, ਉਹਨਾਂ ਨਾਲ ਕੋਸ਼ਿਸ਼ ਕਰਦੇ ਆ ਕਿ ਇਹ ਸਮਝਣ ਦੀ ਕਿ ਇਹ ਕਿਵੇਂ ਸੰਭਵ ਹੁੰਦਾ। ਕਈ ਵਾਰੀ ਚੀਜ਼ਾਂ ਦੇਖਣ 'ਚ ਤੇ ਸੁਣਨ 'ਚ ਹੋਰ ਹੁੰਦੀਆਂ ਨੇ, ਪਰ ਜਦੋਂ ਸਮਝਦੇ ਆ ਉਹਨਾਂ ਚੀਜ਼ਾਂ ਬਾਰੇ ਜ਼ਿਆਦਾ ਜਾਣਕਾਰੀ ਮਿਲਦੀ ਹੈ। ਸਭ ਤੋਂ ਪਹਿਲਾਂ ਤਾਂ ਧੰਨਵਾਦ ਸਰ, ਸਮਾਂ ਦਿੱਤਾ। ਵੈਸੇ ਸਾਡੇ ਲਈ ਵੀ ਇਹ ਨਵੀਂ ਚੀਜ਼ ਹੈ ਕਿ ਅੱਖ ਦਾ ਲੇਜ਼ਰ ਦੇ ਨਾਲ ਆਪਰੇਸ਼ਨ 8 ਸੈਕਿੰਡ ਦੇ ਵਿੱਚ, ਇਹ ਵਾਕਈ ਸੰਭਵ ਹੈ?
ਬਿਲਕੁਲ ਜੀ, ਇਹ ਚੀਜ਼ ਤੁਸੀਂ ਸਹੀ ਸੁਣੀ ਹੈ ਤੇ ਬੜੀ ਸਟੀਕ ਸੁਣੀ ਹੈਗੀ ਹੈ। ਇਹ ਜਿਹੜੀ ਮਸ਼ੀਨ ਹੈਗੀ ਹੈ ਵਿਜ਼ੂਮੈਕਸ 800, ਇਹ ਕਾਰਲ ਜ਼ਾਈਸ ਕੰਪਨੀ ਦੀ ਹੈਗੀ ਹੈ ਤੇ ਇਹਦੇ ਉੱਤੇ ਜਿਹੜਾ ਚਸ਼ਮਾ ਉਤਾਰਨ ਦਾ ਆਪਰੇਸ਼ਨ ਹੁੰਦਾ ਹੈਗਾ, ਉਹਦਾ ਨਾਮ ਹੈਗਾ ਸਮਾਈਲ ਪ੍ਰੋ। ਤੇ ਇਸ ਮਸ਼ੀਨ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈਗੀ ਹੈ ਕਿ ਇਹਦਾ ਲੇਜ਼ਰ ਟਾਈਮ ਸਿਰਫ ਔਰ ਸਿਰਫ 8 ਸੈਕਿੰਡਸ ਹੈਗੇ। ਜਿੰਨਾ ਤੁਹਾਡਾ ਚਸ਼ਮੇ ਦਾ ਨੰਬਰ ਹੈਗਾ ਤੇ ਪੁਤਲੀ ਦੇ ਉੱਪਰ ਜਿੰਨੀ ਦੇਰ ਲੇਜ਼ਰ ਨੇ ਫਾਇਰ ਕਰਨਾ ਹੈਗਾ, that is only 8 seconds, ਤੇ ਉਹ ਚਸ਼ਮਾ ਤੁਹਾਡਾ 8 ਸੈਕਿੰਡਸ ਦੇ ਅੰਦਰ ਲੇਜ਼ਰ ਉਤਾਰ ਦਿੰਦੀ ਹੈਗੀ ਹੈ।
ਡਾਕਟਰ ਸਾਹਿਬ, ਜਦੋਂ ਮੰਨ ਲਓ ਵੀ ਮਰੀਜ਼ ਇੱਥੇ ਪੈ ਗਿਆ, 8 ਸੈਕਿੰਡ ਦੇ ਵਿੱਚ ਕਲੀਅਰ ਹੋ ਜਾਊਗਾ ਸਾਰਾ ਕੁਝ?
8 seconds is the laser time. ਉਸ ਤੋਂ ਬਾਅਦ ਹਾਰਡਲੀ 1 ਮਿੰਟ ਲੱਗਦਾ ਹੈਗਾ ਜਿਹੜਾ ਪ੍ਰੋਸੀਜਰ ਅਸੀਂ ਕਰ ਰਹੇ ਹਾਂ ਉਸ ਚੀਜ਼ ਨੂੰ ਬਾਹਰ ਕੱਢਣ ਨੂੰ। ਤਾਂ ਬੇਸਿਕਲੀ ਤੁਹਾਨੂੰ ਥੋੜਾ ਓਵਰਵਿਊ ਦੇ ਦਿੰਦੇ ਹਾਂ ਕਿ ਆਪਰੇਸ਼ਨ ਹੁੰਦਾ ਕੀ ਹੈਗਾ। ਸਮਾਈਲ ਪ੍ਰੋ ਜਿਹੜੀ ਚੀਜ਼ ਹੈਗੀ ਹੈ, this is the third to fifth generation ਜਿਹੜੀ ਸਾਡੀ ਲੇਜ਼ਰ ਟਰੀਟਮੈਂਟ ਹੈਗੀ, ਉਹ ਇਹ ਸਾਰਾ ਕੰਬਾਈਨ ਕਰਦੀ ਹੈ ਇਸ ਮਸ਼ੀਨ ਦੇ ਅੰਦਰ। ਸਾਡੇ ਕੋਲ ਜਿਹੜਾ ਪਹਿਲਾਂ ਹੁੰਦੇ ਸੀਗੇ, ਡਾਕਟਰ ਸੂਦ ਤੁਹਾਨੂੰ ਦੱਸਣਗੇ ਕਿ ਕਿਹੜੇ ਸਰਜਰੀ ਸਾਡੇ ਕੋਲ ਅਵੇਲੇਬਲ ਸੀਗੀਆਂ ਤੇ ਹੁਣ ਇਹ ਸਰਜਰੀ ਸਾਨੂੰ ਕੀ ਬੈਨੀਫਿਟ ਦੇ ਰਹੀ ਹੈਗੀ ਹੈ।
ਡਾਕਟਰ ਸਾਹਿਬ, ਇਹਦੇ ਵਿੱਚ ਇੱਕ ਗੱਲ ਇਹ ਵੀ ਹੈ ਕਿ ਜਿਵੇਂ ਕਿੰਨੇ ਨੰਬਰ ਤੱਕ ਇਹ ਸਮਾਈਲ ਪ੍ਰੋ ਜਿਹੜੀ ਹੈ ਲੇਜ਼ਰ ਟ੍ਰੀਟਮੈਂਟ ਕਰਦੀ ਹੈ? ਨੰਬਰ ਦਾ ਵੀ ਕੋਈ ਲਿਮਿਟ ਹੈ? ਜਿਵੇਂ ਕਈ ਵਾਰੀ ਤਾਂ ਅਸੀਂ ਦੇਖਿਆ ਵੀ 8, 9, 10 ਤੱਕ ਵੀ ਨੰਬਰ ਪਹੁੰਚ ਗਏ ਨੇ, ਉਹ ਵੀ ਟ੍ਰੀਟਮੈਂਟ ਹੋ ਜਾਂਦਾ ਇਹਦੇ ਵਿੱਚ?
ਦੇਖੋ, 0.75 ਤੋਂ ਨੰਬਰ ਉਤਰਨੇ ਸਟਾਰਟ ਹੋ ਸਕਦੇ ਹੈ ਤੇ ਅਪ ਟੂ 8 ਟੂ 10 ਡਾਇਪਟਰਸ ਜਿਹੜੀ ਪਾਵਰਸ ਹੈਗੀ ਉਹ ਉਤਰ ਸਕਦੀ ਹੈ, ਬਸ਼ਰਤੇ ਪੇਸ਼ੈਂਟ ਦੀ ਜਿਹੜੀ ਪੁਤਲੀ ਹੈਗੀ ਹੈ ਉਹ ਐਡਿਕੁਏਟ ਸਾਈਜ਼ ਦੀ ਹੋਵੇ। ਇਹ ਤੋਂ ਪਹਿਲਾਂ ਸਕਰੀਨਿੰਗ ਟੈਸਟ ਹੁੰਦਾ ਹੈ। ਅਸੀਂ ਪਹਿਲੇ ਚੈੱਕ ਕਰਦੇ ਹਾਂ ਕਿ ਜਿੰਨਾ ਕੁ ਨੰਬਰ ਹੈਗਾ ਉਹ ਪੁਤਲੀ ਦੇ ਹਿਸਾਬ ਨਾਲ ਉਤਰ ਸਕਦਾ ਹੈ ਕਿ ਨਹੀਂ ਉਤਰ ਸਕਦਾ। ਕਈ ਵਾਰੀ ਪੁਤਲੀ ਜਿਹੜੀ ਹੈਗੀ ਐਡਿਕੁਏਟ ਸਾਈਜ਼ ਦੀ ਹੁੰਦੀ ਹੈ ਤਾਂ ਅਪ ਟੂ 10 ਡਾਇਪਟਰਸ ਵੀ ਅਸੀਂ ਨੰਬਰ ਉਤਾਰ ਸਕਦੇ ਹਾਂ, ਨਹੀਂ ਤਾਂ 8 ਡਾਇਪਟਰਸ ਤੱਕ ਤਾਂ ਆਰਾਮ ਨਾਲ ਉਤਰ ਜਾਂਦਾ।
ਅੱਛਾ, ਇਸ ਤੋਂ ਪਹਿਲਾਂ ਤੁਸੀਂ ਟ੍ਰੀਟਮੈਂਟ ਕਿਵੇਂ ਕਰਦੇ ਸੀਗੇ ਜਦੋਂ ਇਹ ਮਸ਼ੀਨ ਲਿਆਂਦੀ ਹੈ? ਹੁਣ ਤਾਂ ਤੁਸੀਂ ਦੱਸ ਰਹੇ ਹੋ ਕਿ 8 ਸੈਕਿੰਡ ਦੇ ਵਿੱਚ ਅਸੀਂ ਕਲੀਅਰ ਕਰ ਦਿੰਨੇ ਆ। ਪਹਿਲਾਂ ਕਿਵੇਂ ਟ੍ਰੀਟਮੈਂਟ ਹੁੰਦਾ ਸੀ ਲੇਜ਼ਰ ਦਾ?
ਪਹਿਲੇ ਜਿਹੜਾ ਟ੍ਰੀਟਮੈਂਟ ਹੁੰਦਾ ਸੀਗਾ, ਉਹ ਲੈਸਿਕ ਜਿਹੜਾ ਤੁਸੀਂ ਸੁਣਦੇ ਹੋ, ਉਹ ਹੁੰਦਾ ਸੀਗਾ। ਉਹਦੇ ਵਿੱਚ ਕੀ ਕਰਦੇ ਸੀਗੇ, ਲਗਭਗ ਜਿਹੜੀ ਕੋਰਨੀਆ ਸਾਡਾ ਅੱਗੇ ਦੀ ਪੁਤਲੀ ਹੁੰਦੀ ਹੈ, ਉਹਦੇ ਵਿੱਚ ਕੱਟ ਲੱਗਦਾ ਸੀਗਾ। ਲਗਭਗ 3 300 320 ਡਿਗਰੀ ਦਾ ਕੱਟ ਲੱਗਦਾ ਸੀਗਾ, ਜਿਹਦੇ ਵਿੱਚ ਕੋਰਨੀਅਲ ਨਰਵਸ ਡੈਮੇਜ ਹੁੰਦੀਆਂ ਸੀਗੀਆਂ। ਫਲੈਪ ਉੱਠਦਾ ਸੀਗਾ, ਲੇਜ਼ਰ ਫਾਇਰ ਹੁੰਦਾ ਸੀਗਾ, ਤਾਂ ਫਲੈਪ ਦੁਬਾਰਾ ਕੋਰਨੀਆ ਦੇ ਉੱਤੇ ਦੁਬਾਰਾ ਰਿਪੋਜ਼ਿਟ ਕਰ ਦਿੱਤਾ ਜਾਂਦਾ ਸੀਗਾ। ਇਹਦੇ ਵਿੱਚ ਕੀ ਹੁੰਦਾ ਹੈ ਕਿ ਇਹਦੇ ਵਿੱਚ ਇਹ ਫਲੈਪਲੈਸ ਟੈਕਨੀਕ ਹੈਗੀ ਹੈ। ਜਸਟ ਲੇਜ਼ਰ ਜਿਹੜਾ ਹੈਗਾ ਉਹ ਫਾਇਰ ਕਰਦਾ ਹੈ। ਅਸੀਂ 2 mm ਦਾ ਕੱਟ ਸਾਈਡ ਤੇ ਦਿੰਨੇ ਹਾਂ, ਜਿੱਥੇ ਕੋਰਨੀਅਲ ਨਰਵਸ ਮਿਨੀਮਮ ਹੁੰਦੀਆਂ, ਤੇ ਉਹ ਜਿਹੜਾ ਲੈਂਟੀਕਿਊਲ ਸੈਪਰੇਟ ਕੀਤਾ ਹੁੰਦਾ ਲੇਜ਼ਰ ਨੇ, ਉਹ ਉਹਨੂੰ ਬਾਹਰ ਕੱਢ ਲੈਂਦੇ ਆ।
ਫੁੱਲੀ ਰੋਬੋਟਿਕ ਹੈਗੀ ਹੈ, ਇਹਦੇ ਵਿੱਚ ਡਾਕਟਰ ਦਾ ਕੋਈ ਜਿਵੇਂ ਹੱਥ ਜਾਂ ਉਹਨੇ ਚੀਰਾ ਕੁਝ ਕੁਝ ਨਹੀਂ ਦੇਣਾ?
ਨਹੀਂ, ਡਾਕਟਰ ਦਾ ਕੰਮ ਇੱਕ ਤਾਂ ਐਡਿਕੁਏਟ ਜਿਹੜਾ ਨੰਬਰ ਹੈਗਾ ਉਹ ਫੀਡ ਕਰਨਾ ਹੈਗਾ। ਲੇਜ਼ਰ ਜਿਹੜਾ ਹੈਗਾ ਉਹ ਸਭ ਕੁਝ ਆਟੋਮੈਟਿਕਲੀ ਹੁੰਦਾ ਹੈ, ਤੇ ਜਿਹੜਾ ਲੈਂਟੀਕਿਊਲ ਬਾਹਰ ਕੱਢਣਾ ਹੁੰਦਾ ਹੈ, ਉਹ ਡਾਕਟਰ ਨੇ ਕੱਢਣਾ ਹੁੰਦਾ।